ਹੈਲੋ।
ਅ, ਪ੍ਰਵੀਨ ਚੌਧਰੀ ਜੀ ਬੋਲ ਰਹੇ ਹੋ?
ਹਾਂਜੀ ਹਾਂਜੀ।
ਅ, ਨਮਸਕਾਰ ਪ੍ਰਵੀਨ ਜੀ।
ਨਮਸਕਾਰ ਜੀ।
ਜਸਪ੍ਰੀਤ ਬੋਲ ਰਹੀ ਹਾਂ city home news ਤੋਂ।
ਜੈ ਮਾਤਾ ਦੀ ਜੀ, ਜੈ ਮਾਤਾ।
ਜੈ ਮਾਤਾ ਦੀ ਵੀ ਹੈ। ਭਈਆ, ਅ, ਜਿਵੇਂ ਕਿ ਤੁਸੀਂ ਦੇਖਦੇ ਹੋ ਕਿ ਜਦੋਂ ਲੁਧਿਆਣਾ ਦੇ ਵਿੱਚ ਪਹਿਲੀ ਵਾਰੀ ਤੁਸੀਂ ਮਹਾਯੱਗ ਕਰਵਾਇਆ ਮਾਂ ਬਗਲਾ ਮੁਖੀ ਜੀ ਦਾ, ਤੇ ਹੁਣ ਉਸ ਤੋਂ ਬਾਅਦ ਲੁਧਿਆਣਾ ਦੇ ਵਿੱਚ ਫਿਰ ਤੋਂ ਅ, ਬ੍ਰਹਮਾ ਜੀ ਨੂੰ ਮੁੱਖ ਰੱਖਦੇ ਹੋਏ ਇੱਕ ਸੌ ਇੱਕ ਘੰਟਿਆਂ ਦਾ ਜਿਹੜਾ ਮਹਾਯੱਗ ਹੋਣ ਜਾ ਰਿਹਾ ਹੈ, ਕਿਵੇਂ ਦੇਖਦੇ ਹੋ ਕਿ ਲੁਧਿਆਣਾ ਵਾਸੀਆਂ ਦਾ ਰੁਝਾਨ ਇਹ ਮਹਾਯੱਗ ਦੇ ਵਿੱਚ ਕਿਵੇਂ ਦਿਨ ਬਰ ਦਿਨ ਵੱਧ ਰਿਹਾ ਹੈ, ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਧਰਮ ਦੇ ਕਾਰਜ ਹੋਣੇ ਚਾਹੀਦੇ ਸਮਾਜ ਦੀ ਉੱਨਤੀ ਲਈ, ਆਪਸੀ ਭਾਈਚਾਰਕ ਸਾਂਝ ਲਈ।
ਜੀ।
ਜਦੋਂ ਵੀ ਵੱਡੇ ਵੱਡੇ ਕਾਰਜ ਹੋਣਗੇ, ਇਹਨਾਂ ਨਾਲ ਲੋਕਾਂ ਨੂੰ ਪ੍ਰੇਰਣਾ ਮਿਲਦੀ ਹੈ।
ਜੀ।
ਕੋਈ ਵੀ ਧਰਮ ਦਾ ਕਾਰਜ ਕਰਦੇ ਆ ਆਪਾਂ, ਆਪਣੀ ਆਦਿ ਕਾਲ ਤੋਂ ਇੱਕ ਪਰੰਪਰਾ ਚੱਲਦੀ ਆ ਰਹੀ ਹੈ ਯੱਗ ਵਿਧੀ ਦੇ ਤਾਂ।
ਜੀ।
ਮਾਂ ਬਗਲਾ ਮੁਖੀ ਦੇ ਯੱਗ ਮਹਾਰਾਣੀ ਕਰਵਾਉਂਦੀ ਹੈ, ਸਾਡੀ ਤਾਂ ਕੋਈ ਹੈਸੀਅਤ ਹੀ ਨਹੀਂ ਹੈ, ਕਿਉਂਕਿ ਜਿੰਨੇ ਵੀ ਯੱਗ ਮਾਂ ਬਗਲਾ ਮੁਖੀ ਧਾਮ ਦੇ ਪ੍ਰਾਂਗਣ 'ਚ ਹੁੰਦੇ ਨੇ, ਉਹ ਮਾਂ ਬਗਲਾ ਮੁਖੀ ਦੀ ਅਧਿਅਕਸ਼ਤਾ ਦੇ ਵਿੱਚ ਹੀ ਹੁੰਦੇ ਨੇ।
ਜੀ। ਜੀ ਬਿਲਕੁਲ।
ਔਰ ਬੜੇ ਵਧਾਈ ਦੇ ਪਾਤਰ ਨੇ ਡਾਕਟਰ ਸਾਹਿਬ ਜਿਹੜੇ ਬ੍ਰਹਮਾ ਜੀ ਦਾ ਯੱਗ ਕਰਵਾ ਰਹੇ ਨੇ।
ਹੂੰ।
ਇਹਨਾਂ ਨੇ ਪਹਿਲਾਂ ਵੀ ਬੱਗਾ ਕਲਾਂ ਵੀ ਇੱਕ ਯੱਗ ਕਰਵਾਇਆ ਸੀ।
ਹੂੰ।
ਔਰ ਇਸ ਵਾਰੀ ਬੜੀ ਅੱਛੀ ਗੱਲ ਹੈ, ਸ਼ਹਿਰ ਦੇ ਹਾਰਟ ਆਫ, ਮੈਂ ਕਹਿੰਦਾ ਵੀ ਧੜਕਣ ਆ ਜਿਹੜੀ ਦਰੇਸੀ ਗਰਾਊਂਡ ਉਹਦੇ ਵਿੱਚ ਹੋ ਰਿਹਾ ਹੈ।
ਜੀ।
ਲੋਕਾਂ ਨੂੰ ਵੱਧ ਚੜ੍ਹ ਕੇ ਹਿੱਸਾ ਪਾਉਣਾ ਚਾਹੀਦਾ, ਆਹੂਤੀ ਪਾਉਣੀ ਚਾਹੀਦੀ ਹੈ ਔਰ ਇੱਕ ਆਪਸੀ ਭਾਈਚਾਰਕ ਸਾਂਝ ਲਈ ਅਰਦਾਸ ਕਰਨੀ ਚਾਹੀਦੀ ਹੈ। ਪੰਜਾਬ ਦੀ ਧਰਤੀ ਜਿਹੜੀ ਹੈਗੀ ਹੈ ਨਾ, ਆਪਸੀ ਭਾਈਚਾਰਕ ਨੂੰ ਸੰਦੇਸ਼ ਵੀ ਦਿੰਦੀ।
ਜੀ ਬਿਲਕੁਲ। ਅ, ਕਿਵੇਂ ਦੇਖਦੇ ਹੋ ਮਨ ਜੀ ਅ, ਕਿ ਅੱਜ ਕੱਲ੍ਹ ਲੋਕ ਜਿਵੇਂ ਰੁਝਾਨ ਵੱਧ ਰਿਹਾ ਧਾਰਮਿਕ ਪੱਖ ਤੋਂ, ਕਿਉਂਕਿ ਲੋਕਾਂ ਦੇ ਮਨਾਂ 'ਚ ਡਰ ਬਹੁਤ ਹੈ ਵੀ ਅ, ਆਉਣ ਵਾਲਾ ਸਮਾਂ ਸ਼ਾਇਦ ਭਵਿੱਖ ਸਹੀ ਨਹੀਂ ਹੈ, ਇਹ ਤਾਂ ਕਰਕੇ ਲੱਗਦਾ ਕਿ ਰੁਝਾਨ ਵੱਧ ਰਿਹਾ ਧਾਰਮਿਕ ਚੀਜ਼ਾਂ ਵੱਲ?
ਨਹੀਂ ਜੀ, ਨਹੀਂ ਨਹੀਂ, ਮੈਂ ਇਹਨਾਂ ਚੀਜ਼ਾਂ ਤੋਂ ਮੈਂ ਸਹਿਮਤ ਨਹੀਂ ਹਾਂ।
ਜੀ।
ਦੇਖੋ, ਇਹ ਇਹ ਪਰੰਪਰਾ ਚੱਲਦੀ ਆ ਰਹੀ ਹੈ ਹਰ ਤਰ੍ਹਾਂ ਦੀ। ਦੇਖੋ, ਯੱਗ ਅੱਜ ਤੋਂ ਯੱਗ ਨਹੀਂ ਹੋ ਰਹੀ, ਆਦਿ ਕਾਲ ਤੋਂ ਯੱਗ, ਮੈਂ ਜਿੱਦਾਂ ਪਹਿਲਾਂ ਵੀ ਕਿਹਾ, ਯੱਗ ਹੁੰਦੇ ਆ ਰਹੇ ਨੇ।
ਜੀ।
ਯੱਗ ਦੇ ਨਾਲ ਦੇਖੋ ਲੋਕਾਂ ਨੂੰ ਸ਼ਕਤੀ ਪ੍ਰਾਪਤ ਹੁੰਦੀ ਹੈ।
ਹੂੰ।
ਯੱਗ ਦੇ ਨਾਲ ਹੀ ਹਰ ਇੱਕ ਬੰਦੇ ਦਾ ਕਹਿੰਦੇ ਨੇ ਪ੍ਰਾਰਬਧ ਦੇ ਕੀਤੇ ਹੋਏ ਕਰਮ ਜੇ ਕੱਟੇ ਜਾ ਸਕਦੇ, ਉਹ ਸਿਰਫ ਤੇ ਸਿਰਫ ਯੱਗ ਨਾਲ ਕੱਟੇ ਜਾ ਸਕਦੇ।
ਅੱਛਾ ਜੀ। ਅ, ਕਿਵੇਂ ਦੇਖਦੇ ਹੋ ਇਸ ਅ, ਜਿਵੇਂ ਮਹਾਯੱਗ, ਕੋਈ ਵੀ ਮਹਾਯੱਗ ਹੁੰਦਾ ਹੈ, ਉਹਦੇ ਵਿੱਚ ਆਹੂਤੀ ਪਾਉਣ ਦੇ ਨਾਲ ਕੀ ਭਗਤਾਂ ਦੇ ਦੁੱਖ ਕੱਟੇ ਜਾਂਦੇ ਨੇ ਔਰ ਇਹਦਾ ਕੀ ਮਤਲਬ ਹੁੰਦਾ ਹੈ ਆਹੂਤੀ ਪਾਉਣਾ?
ਇਸ ਲਈ ਬਿਲਕੁਲ, ਮੈਂ ਜਿੱਦਾਂ ਗੱਲ ਕਰ ਰਿਹਾ ਸੀ ਵੀ ਪ੍ਰਾਰਬਧ ਦੇ ਕੀਤੇ ਹੋਏ ਕਰਮ, ਅਸੀਂ ਜਦੋਂ ਵੀ ਜੋ ਵੀ ਅਸੀਂ ਜੀਵਨ 'ਚ ਰਹਿੰਦੇ ਹਾਂ, ਉਹ ਸਾਡਾ ਪ੍ਰਾਰਬਧ ਹੈ।
ਜੀ।
ਪ੍ਰਾਰਬਧ ਨੂੰ ਜਦੋਂ ਅਸੀਂ ਉਹਨੂੰ ਪੋਜ਼ਿਟਿਵ ਲੈਣਾ ਹੈ ਜਾਂ ਉਹਦਾ ਅਸੀਂ ਵਰਦਾਨੀ ਫਲ ਲੈਣਾ ਹੈ, ਉੱਥੇ ਯੱਗ ਦੇ ਵਿੱਚ ਆਹੂਤੀ ਪਾਉਂਦੇ ਹਾਂ।
ਹੂੰ।
ਦੇਖੋ, ਉਹਦੇ ਨਾਲ ਤੁਹਾਡੇ ਜੀਵਨ ਦੇ ਵਿੱਚ ਪਰਿਵਰਤਨ ਆਉਂਦਾ ਹੈ, ਚੰਗੇ ਗ੍ਰਹਿ ਤੁਹਾਨੂੰ ਚੰਗਾ ਰਿਜ਼ਲਟ ਦੇਣੇ ਸ਼ੁਰੂ ਕਰ ਦਿੰਦੇ ਨੇ।
ਜੀ।
ਜਦੋਂ ਆਪਾਂ ਸੁਆਹਾ ਬੋਲਦੇ ਹਾਂ, ਆਹੂਤੀ ਦੇ ਰਹੇ ਹੁੰਦੇ ਆ, ਤੁਹਾਡੀ ਪਾਈ ਗਈ ਆਹੂਤੀ ਸਿੱਧੇ ਉਸ ਪਰਮਾਤਮਾ ਜਿਸ ਨਾਮ ਦਾ ਸਿਮਰਨ ਚੱਲ ਰਿਹਾ ਹੁੰਦਾ, ਜਾਪ ਚੱਲ ਰਿਹਾ ਹੁੰਦਾ, ਉਸ ਦੇਵੀ ਦੇਵਤਾ ਨੂੰ ਉਹ ਤੁਹਾਡਾ ਪ੍ਰਸ਼ਾਦ ਦੇ ਰੂਪ 'ਚ ਉਹਨਾਂ ਨੂੰ ਭੋਗ ਲੱਗ ਰਿਹਾ ਹੁੰਦਾ ਹੈ।
ਜੀ। ਇਹ ਅਮ, ਆਪਾਂ ਕਹਿ ਸਕਦੇ ਹਾਂ ਕਿ ਆਪਣੇ ਪੁਰਾਣੇ ਜਿਹੜੇ ਮਾੜੇ ਕਰਮ ਹੈ ਉਹ ਸੜ ਕੇ ਸੁਆਹ ਹੋ ਜਾਂਦੇ ਹੈ ਤਾਂ ਇਹ ਆਹੂਤੀ ਪਾਉਣ ਨਾਲ।
ਤੁਸੀਂ ਇਹ ਵੀ ਕਹਿ ਸਕਦੇ ਹੋ ਸਰਲ ਭਾਸ਼ਾ ਦੇ ਵਿੱਚ, ਵੈਸੇ ਪ੍ਰਾਰਬਧ ਦਾ ਕਰਮ ਕਿਸ ਚੀਜ਼ ਨਾਲ ਕੱਟਿਆ ਜਾਏਗਾ?
ਅੱਛਾ।
ਵਿਧੀ ਹੁੰਦੀ ਹੈ ਨਾ।
ਜੀ।
ਸਾਨੂੰ ਪ੍ਰਥਮ ਨੂੰ ਯੱਗ ਕਿਹਾ ਗਿਆ, ਯੱਗ ਤੋਂ ਬਾਅਦ ਫਿਰ ਸੇਵਾ ਕਿਹਾ ਗਿਆ, ਸਿਮਰਨ ਹੈ, ਦਾਨ ਹੈ, ਇੱਕ ਲੜੀ ਹੈ ਤੇ ਉਹ ਵਧਾਈ ਦੇ ਪਾਤਰ ਨੇ ਉਹ ਪੂਰੀ ਟੀਮ।
ਹੂੰ। ਜੀ। ਹੂੰ।
ਮੈਂ ਮਹਾਰਾਣੀ ਦੇ ਚਰਨਾਂ 'ਚ ਅਰਦਾਸ ਕਰਾਂਗਾ, ਉਹਨਾਂ ਨੂੰ ਮਹਾਰਾਣੀ ਸ਼ਕਤੀ ਦੇਵੇ, ਬਲ ਦੇਵੇ ਤੇ ਉਹਨਾਂ ਦਾ ਯੱਗ ਇਹ ਅੱਛਾ ਨਿਰਵਿਘਨ ਸੰਪੂਰਨ।
ਜੀ। ਅ, ਕੀ ਲੱਗਦਾ ਹੈ, ਅੱਜ ਇਹ ਮਹਾਯੱਗ ਹੋਣੇ ਚਾਹੀਦੇ ਨੇ ਲੁਧਿਆਣਾ ਸ਼ਹਿਰ ਦੇ ਵਿੱਚ ਹੋਰ?
ਚੰਗੇ ਕੰਮ ਤਾਂ ਹੋਣੇ ਚਾਹੀਦੇ ਜੀ, ਚੰਗੇ ਕੰਮ ਕਿਉਂ ਨਹੀਂ ਹੋਣੇ ਚਾਹੀਦੇ?
ਅ, ਜੀ ਜੀ ਜੀ।
ਹਾਂਜੀ ਹਾਂਜੀ ਹਾਂਜੀ।
ਸੋ ਬਹੁਤ ਬਹੁਤ ਧੰਨਵਾਦ ਸਰ।
ਜੈ ਮਾਤਾ ਦੀ।
ਜੈ ਮਾਤਾ ਦੀ। ਸੋ ਇਹ ਸਨ ਸਾਡੇ ਨਾਲ ਪ੍ਰਵੀਨ ਚੌਧਰੀ ਜੀ, ਜੋ ਕਿ ਮਹੰਤ ਨੇ ਮਾਂ ਬਗਲਾ ਮੁਖੀ ਤੋਂ। ਤੋਂ ਉਹਨਾਂ ਨਾਲ ਗੱਲਬਾਤ ਕੀਤੀ ਸਿੱਧੇ ਤਰੀਕੇ ਤੇ ਉਹਨਾਂ ਨੇ ਕਿਹਾ ਹੈ ਕਿ ਮਹਾਯੱਗ ਦੇ ਵਿੱਚ ਆਹੁਤੀ ਪਾਉਣ ਦੇ ਨਾਲ ਭਗਤਾਂ ਦੇ ਪ੍ਰਾਰਬਧ ਤੋਂ ਜੁੜੇ ਜਿਹੜੇ ਮਾੜੇ ਕਰਮ ਹੁੰਦੇ, ਉਹ ਕੱਟੇ ਜਾਂਦੇ ਨੇ। ਸੋ ਮਹੰਤ ਪ੍ਰਵੀਨ ਚੌਧਰੀ ਜੀ ਦਾ ਇਹ ਕਹਿਣਾ ਹੈ ਕਿ ਅਜਿਹੇ ਕਾਰਜ ਜਿਹੜੇ ਆ ਲੁਧਿਆਣਾ ਸ਼ਹਿਰ ਦੇ ਵਿੱਚ ਜ਼ਰੂਰ ਹੋਣੇ ਚਾਹੀਦੇ ਔਰ ਚੰਗੇ ਕੰਮ ਹਮੇਸ਼ਾ ਵੱਧ ਤੋਂ ਵੱਧ ਹੋਣੇ ਚਾਹੀਦੇ। ਅਜਿਹਾ ਕਰਨ ਦੇ ਲਈ ਅ, ਗੁਰੂ ਮਾਸਟਰ ਆਸ਼ੀਸ਼ ਜੀ ਦਾ ਵੀ ਉਹਨਾਂ ਨੇ ਧੰਨਵਾਦ ਕੀਤਾ ਹੈ। ਸੋ ਇਦਾਂ ਦਾ ਉਪਰਾਲਾ, ਤੁਸੀਂ ਵੀ ਇਸ ਅ, ਜੱਗ ਦੇ ਵਿੱਚ ਆ ਕੇ ਆਹੂਤੀ ਪਾ ਸਕਦੇ ਹੋ ਤੇ ਤੁਸੀਂ ਵੀ ਆਪਣੇ ਜਿਹੜਾ ਜੀਵਨ ਸਫਲਾ ਕਰ ਸਕਦੇ ਹੋ। ਤੇ ਅਜਿਹੇ ਮਹਾਯੱਗ ਦੀ ਲਾਈਵ ਕਵਰੇਜ ਤੁਸੀਂ ਆਤਮਾ ਚੈਨਲ ਤੇ ਵੀ ਦੇਖ ਸਕਦੇ ਹੋ। ਅਜਿਹੀ ਹੋਰ ਅਪਡੇਟਸ ਦੇ ਲਈ ਜੁੜੇ ਰਹੋ city home news ਨਾਲ।